GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਗੱਲ ਕਰਦੇ ਹਾਂ ਇੱਕ ਏਰੀਏ ਦੀ ਜਿੱਥੇ ਐਸਕੇਐਮ ਦੇ ਸੱਦੇ ਤੇ ਐਸਕੇਐਮ ਦੇ ਸੱਦੇ ਤੇ ਦੋ ਪਿੰਡਾਂ ਵੱਲੋਂ ਸਮਾਰਟ ਮੀਟਰ ਪੁੱਟ ਕੇ ਬਿਜਲੀ ਬੋਰਡ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤੇ। ਜੀ ਹਾਂ, ਇੱਕ ਅਖਬਾਰ ਦੀ ਰਿਪੋਰਟ ਅਨੁਸਾਰ ਬਨੂੜ ਏਰੀਏ ਦੇ ਵਿੱਚ ਪਿੰਡ ਨਡਿਆਲੀ ਅਤੇ ਚੰਗੇਰਾ, ਉਸ ਦੇ ਦੋ ਪਿੰਡਾਂ ਵੱਲੋਂ, ਉਸ ਦੇ ਲੋਕਾਂ ਵੱਲੋਂ ਸਮਾਰਟ ਮੀਟਰ ਪੁੱਟ ਕੇ ਇੱਕ ਪਿੰਡ ਵੱਲੋਂ ਚੌਵੀ ਅਤੇ ਦੂਸਰੇ ਪਿੰਡ ਵੱਲੋਂ ਸੱਤਰ ਮੀਟਰ ਪੁੱਟ ਕੇ ਬਨੂੜ ਦੇ ਐਸਡੀਓ ਦੇ ਦਫ਼ਤਰ, ਪਾਵਰਕਾਮ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤੇ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਪਹਿਲੇ ਮੀਟਰ ਜੋ ਲੱਗੇ ਹੋਏ ਸਨ, ਉਸ ਦੇ ਨਾਲੋਂ ਸਮਾਰਟ ਮੀਟਰ ਲੱਗਣ ਨਾਲ ਤਿੰਨ ਗੁਣਾ ਬਿੱਲ ਆ ਰਿਹਾ ਹੈ। ਇਸ ਸੰਬੰਧੀ ਜਦੋਂ ਆਫੀਸਰਾਂ ਨਾਲ, ਪਾਵਰਕਾਮ ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੀ ਪੁਸ਼ਟੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੱਲ ਨਹੀਂ ਹੋ ਸਕੀ। ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਓ ਕਿ ਸਮਾਰਟ ਮੀਟਰ ਬਾਰੇ ਤੁਹਾਡੀ ਕੀ ਰਾਏ ਹੈ। ਧੰਨਵਾਦ।